ਜਨ ਤੇਰਾ, ਮੈਂ ਜਨ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾ ਰਹੇ ਹਾਂ ਦਮਦਮਾ ਸਾਹਿਬ, ਜੋ ਕਿ ਅੱਜ ਪ੍ਰੋਗਰਾਮ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨਤਾ ਦਿਵਸ ਤੇ ਦਮਦਮੀ ਟਕਸਾਲ ਦੇ ਸਥਾਪਨਾ ਦਿਵਸ ਤੇ। ਆਓ ਆਪਾਂ ਅੱਗੇ ਜਾ ਕੇ ਆਪ ਜੀਆਂ ਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਹੁੰਚ ਗਏ ਹਾਂ ਜੀ ਬਠਿੰਡੇ। ਹੁਣ ਆਪਾਂ ਚੱਲਦੇ ਹਾਂ ਜੀ ਦਮਦਮਾ ਸਾਹਿਬ। ਉਸ ਤੋਂ ਪਹਿਲਾਂ ਆਪਾਂ ਜਾਵਾਂਗੇ ਕਿਲ੍ਹਾ ਸਾਹਿਬ। ਨਾਲ ਆਪਣੇ ਆ ਜੀ ਵੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ
ਸਾਰੇ ਜਾਣੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਆਪਾਂ ਅੱਜ ਦਮਦਮਾ ਸਾਹਿਬ ਜਾਣਾ, ਉਸ ਤੋਂ ਪਹਿਲਾਂ ਆਪਾਂ ਕਿਲ੍ਹਾ ਸਾਹਿਬ ਘੁੰਮਾਂਗੇ। ਸਾਰੇ ਜਾਣੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਓ ਤੁਹਾਨੂੰ ਕਿਲ੍ਹਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਜੀ। ਗਲੀਆਂ ਦੇ ਵਿੱਚ ਦੀ ਹੁੰਦੇ ਆਪਾਂ ਜਾ ਰਹੇ ਹਾਂ ਕਿਲ੍ਹਾ ਸਾਹਿਬ ਨੂੰ। ਅੱਗੋਂ ਗਲੀ ਥੋੜਾ ਮੁੜਦੀ ਆ, ਜਾ ਕੇ ਵੇਖਦੇ ਆ ਕਿਹੜੀ ਗਲੀ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਆਇਆ ਸੀਗਾ ਮੈਂ, ਤਾਂ ਅੱਜ ਭੁੱਲ ਗਿਆ ਗਲੀਆਂ ਵੀ। ਅੱਗੇ ਜਾ ਕੇ ਥੋੜਾ ਵੇਖਦੇ ਆ ਕਿੱਧਰਲੇ ਪਾਸੋਂ ਦੀ ਗਲੀ ਜਾਊਗੀ ਤੇ ਫਿਰ ਆਪ ਜੀਆਂ ਨੂੰ ਕਿਲ੍ਹਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਵੇਖੋ ਚੋਬਰ ਕਹਿੰਦੇ ਆ ਪੂਰਾ ਭੱਜਿਆ ਹੀ ਜਾਂਦੇ ਆ। ਆਏ ਬਿਲਕੁਲ ਪੁਰਾਣੀ ਗਲੀ ਆ ਇਹ। ਇੱਧਰ ਆ ਇਦਾਂ ਦੇ ਘਰ, ਦੁਕਾਨਾਂ ਵਗੈਰਾ ਇਹ ਸਾਰੀਆਂ ਇੱਧਰ।
ਗੇਟ
ਆ ਦੇਖੋ ਜੀ, ਤੇ
ਇੱਥੇ ਫੋਟੋ ਖਿੱਚੀ ਹੋਈ ਕਿੰਨੀ ਘੈਂਟ, ਖੜ ਹੋਏ ਇੱਥੇ ਫੋਟੋ।
ਆਹ ਦੇਖੋ ਉਹ ਗਾੜੀ ਕਿਲ੍ਹਾ ਸਾਹਿਬ ਦਿਖ ਰਿਹਾ ਵਾ। ਵੀਰਾ ਕਹਿੰਦਾ ਇੱਥੇ ਫੋਟੋ ਖਿੱਚਣੀ ਆ, ਚਲੋ ਵੇਖਦੇ ਆ ਇੱਥੇ ਫੋਟੋ ਖਿੱਚ ਕੇ ਜੇ ਘੈਂਟ ਆਈ ਤਾਂ ਤੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੱਗੇ ਜਾ ਕੇ। ਚੈੱਕ ਕਰੋ, ਆ ਗਿਆ ਕਿਲ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਐ ਸਿੱਧੀ ਚੜ੍ਹਾਈ ਚੜ ਜਾਣੀ ਹੈ ਕਿਲੇ ਤੇ, ਵੇਖਿਓ ਤੁਸੀਂ।
ਆਏ ਹਾਏ, ਇੱਧਰ ਦੀ ਚੋਬਰ ਨੇ ਚੜਾਈ ਚੜ ਜਾਣੀ। ਚੱਲ ਚੱਲ ਓ ਯਾਰ, ਤਾਰਾਂ ਲੱਗੀਆਂ, ਰਹਿਣ ਦੇ ਭਰਾਵਾ, ਕਿੱਥੋਂ ਦਊਂਗਾ ਮੈਂ ਘਰੇ ਜਾ ਕੇ ਏਡਾ।
ਬਾਬਾ ਜੀ ਜੇ ਕਿੱਲ ਨਾ ਹੁੰਦੇ ਤੇ ਮੈਂ ਚੜ ਜਾਣਾ ਸੀਗਾ।
ਹਾਂ, ਦੇਖੋ ਜੀ, ਆ ਇੱਥੇ ਅੰਦਰ ਗੁਰੂ ਘਰ ਬਣਿਆ ਬਹੁਤ ਘੈਂਟ। ਜਾ ਕੇ ਦਰਸ਼ਨ ਕਰਦੇ ਆ। ਸਮਾਂ ਕੀ ਹੋਇਆ ਹਲੇ? ਸਮਾਂ ਚੈੱਕ ਕਰ ਕੀ ਹੋਇਆ,
ਸਮਾਂ ਬੜਾ ਚੰਗਾ ਚੱਲ ਰਿਹਾ ਜਿਹੜਾ ਆਪਾਂ ਇੱਥੇ ਆਏ ਆ।
ਕੀ ਆ? ਛੇ ਵੱਜ ਕੇ ਤਰਤਾਲੀ ਮਿੰਟ ਹੋਏ ਆ।
ਕੋਈ ਨਾ, ਦਮਦਮਾ ਸਾਹਿਬ ਆਪਾਂ ਪਹੁੰਚ ਜਾਣਾ ਦਸ ਵਜੇ ਨੂੰ। ਦਸ ਵਜੇ ਪ੍ਰੋਗਰਾਮ ਹੋਣਾ ਸਟਾਰਟ, ਉਦੋਂ ਨੂੰ ਆਪਾਂ ਜਾਣਾ ਉੱਥੇ ਪਹੁੰਚ। ਹੁਣ ਆਹ ਦੇਖੋ ਆਪਣੇ ਨਵੇਂ ਬੜਾ ਸੋਹਣੇ ਸੋਹਣੇ ਆਪਾਂ ਸੋਫੇ ਕੀਤੇ ਆ।
ਬਾਬਾ ਜੀ ਨੇ ਸੋਫਿਆਂ ਦਾ ਕੰਮ ਚਾਲੂ ਕੀਤਾ ਜੀ।
ਦੇਖੋ, ਇਸ ਤੋਂ ਵਧੀਆ ਤੁਹਾਨੂੰ ਪੰਜਾਬ, ਪੂਰੇ ਪੰਜਾਬ 'ਚ ਕਿਤੇ ਨਹੀਂ, ਬਠਿੰਡੇ ਸ਼ਹਿਰ 'ਚ ਕਿਤੇ ਨਹੀਂ ਸੋਫਾ ਮਿਲੂਗਾ।
ਆਹ ਦੇਖੋ ਜੀ, ਦੇਖੋ ਜੀ, ਦੁਕਾਨ ਦਾ ਨਾਮ ਪੜ੍ਹ ਲਓ ਜੀ।
ਆਹ ਸੋਫਾ ਜਗ੍ਹਾ ਆਹ ਦੇਖੋ, ਦੁਕਾਨ ਦਾ ਆਪਣੇ ਨਾਮ ਇਹ ਨਹੀਂਗਾ, ਪਰ ਆਪਾਂ ਚੇਂਜ ਕਰਨਾ ਇਹ ਤਾਂ ਆਪਾਂ ਕਿਸੇ ਦਿਨ। ਆਹ ਵੇਖੋ, ਬਿਲਕੁਲ ਨਵਾਂ ਸੋਫਾ ਵਾ, ਇਸ ਤੋਂ ਉੱਤੇ ਕੋਈ ਵਧੀਆ ਸੋਫਾ ਮਿਲ ਹੀ ਨਹੀਂ ਸਕਦਾ।
ਹਾਂ, ਕੋਈ ਖਰੋਚ ਨਹੀਂ ਬਾਬਾ ਜੀ। ਆ ਚਾਲੇ ਪਾਉਣ ਦੇ ਬਾਬਾ ਜੀ,
ਗੁਰੂ ਘਰ ਮੱਥਾ ਟੇਕ ਆਈਏ, ਫਿਰ ਆਣ ਕੇ ਅਸੀਂ ਦੁਕਾਨ ਖੋਲਦੇ ਇੱਥੇ, ਕਿਉਂਕਿ ਫਿਰ ਥੋੜਾ ਜਿਹਾ ਇਹਨਾਂ ਦੇ ਵਿੱਚ ਨਾ ਹਲੇ ਕਮੀ ਪੇਸ਼ੀ ਜੀ ਰਹਿੰਦੀ ਆ, ਉਹ ਕੱਢਣੀ ਆ ਥੋੜੀ ਜਿਹੀ ਆ, ਬਾਹਲੀ ਨਹੀਂ ਕਿ ਥੋੜੀ ਜਿਹੀ, ਕੋਈ ਸੌ ਚੋਂ ਦੋ ਕੁ ਪਰਸੈਂਟ, ਬਾਹਲਾ ਨਹੀਂ, ਅਠਾਨਵੇਂ ਪਰਸੈਂਟ ਬਿਲਕੁਲ ਸਹੀ ਹੈ ਇਹ ਚੀਜ਼ਾਂ, ਬਿਲਕੁਲ ਓਰੀਜਨਲ ਆ।
ਉਹ ਕੱਢਣੀ ਹੈ ਕਮੀ ਪੇਸ਼ੀ ਥੋੜੀ ਜੀ। ਹਾਂ, ਮੇਨ ਗੇਟ ਤੇ ਪਹੁੰਚ ਗਏ ਕਿਲ੍ਹਾ ਸਾਹਿਬ ਜੀ ਤੇ ਬਠਿੰਡੇ। ਅੱਗੇ ਦਾ ਇਤਿਹਾਸ ਬਾਬਾ ਜੀ ਦੱਸਣਗੇ ਜਿਨ੍ਹਾਂ ਨੂੰ ਪਤਾ ਹੋਇਆ ਤੇ।
ਅੱਗੇ ਜਾ ਕੇ ਵੇਖਦੇ ਪੜ੍ਹਦੇ ਆ।
ਕਰੋ ਦਰਸ਼ਨ ਜੀ ਕਿਲ੍ਹਾ ਸਾਹਿਬ ਦੇ। ਵਾਹਿਗੁਰੂ।
ਚੈੱਕ ਕਰੋ ਕਬੂਤਰ ਚੋਗਾ ਚੁਗਦਿਆਂ ਹੋਇਆ,
ਦੇਖੋ ਜੀ,
ਅੰਮ੍ਰਿਤ ਵੇਲੇ ਦਾ ਵਿਊ ਆ ਇਹ।
ਬਾਕੀ ਜੀ ਉੱਤੇ ਜਾ ਕੇ ਦਿਖਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਐਂਟਰ ਹੋ ਗਏ ਕਿਲ੍ਹਾ ਸਾਹਿਬ ਚ। ਵਾਹਿਗੁਰੂ। ਦੇਖੋ ਜੀ, ਸਭ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਿੱਥੇ ਆਪਾਂ ਅੱਜ ਜਾਣਾ ਉੱਥੋਂ ਦਾ ਪੋਸਟਰ, ਦਮਦਮਾ ਸਾਹਿਬ ਦਾ ਪ੍ਰੋਗਰਾਮ ਆ ਜਿੱਥੇ ਅੱਜ ਆਪਾਂ ਜਾਣਾ।
ਹਾਂਜੀ, ਵਾਹਿਗੁਰੂ। ਚਲੋ ਜੀ, ਇੱਥੇ ਜੋੜੇ ਲਾ ਦਈਏ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ। ਗੁਰਦੁਆਰਾ ਸਾਹਿਬ ਜੀ ਚ ਆ ਗਏ।
ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ, ਸਾਹਿਬ ਮਿਹਰਬਾਨ, ਮਿਹਰਬਾਨ, ਸਾਹਿਬ ਮਿਹਰਬਾਨ।
ਵਾਹਿਗੁਰੂ।
ਬਾਬਾ ਜੀ ਆਪਾਂ ਨੂੰ ਦਰਸ਼ਨ ਕਰਾ ਰਹੇ ਨੇ, ਸਾਰਾ ਦੱਸਣਗੇ। ਦੇਖੋ ਜੀ, ਕਿਲੇ ਦੀ ਚੜ੍ਹਾਈ ਨੂੰ ਚੱਲੇ। ਵਾਹਿਗੁਰੂ ਵਾਹਿਗੁਰੂ, ਕਿੰਨੇ ਸੋਹਣੀ ਹਰਿਆਲੀ ਹੈ। ਵਾਹਿਗੁਰੂ।
ਕਿਸੇ ਨੇ ਵੀ ਮੈਨੂੰ ਮਿਲਣਾ ਹੋਵੇ ਭਾਈ, ਸੰਗਤ ਨੂੰ ਬੇਨਤੀ ਹੈ ਕਿ ਇੱਥੇ ਕਿਲ੍ਹਾ ਮੁਬਾਰਕ ਆ ਜਾਇਆ ਕਰੋ। ਮੈਂ ਇੱਥੇ ਹੀ ਹੁੰਨਾ, ਉਹ ਆਪਣੀ ਕੁਰਸੀ ਲੱਗੀ ਹੋਈ ਹੈ ਸਾਹਮਣੇ,
ਦਿਖਾਉਂਦੇ ਜੀ, ਕੁਰਸੀ ਦੇ ਵੀ ਦਰਸ਼ਨ ਕਰਾਉਂਦੇ ਆ ਜੀ।
ਦਰਸ਼ਨ ਕਰੋ ਜੀ।
ਤੋਪਾਂ ਜੀ ਕਿਲੇ ਦੀਆਂ ਪੁਰਾਤਨ। ਆ ਜੀ ਤੋਪਾਂ ਚਲਾਉਣ ਵਾਲੇ, ਤੋਪ ਕੀ ਕੀ ਕਹਿੰਦੇ ਨੇ?
ਬਸ ਪਤਾ ਨਹੀਂ ਕੀ ਕਹਿੰਦੇ ਆ, ਚੱਲੀਏ ਕਰਾ ਕੇ ਦਰਸ਼ਨ।
ਵਾਹਿਗੁਰੂ। ਚਲੋ ਜੀ ਸੰਗਤੋ, ਤੁਹਾਨੂੰ ਬਾਬਾ ਜੀ ਦੀ ਕੁਰਸੀ ਦੇ ਦਰਸ਼ਨ ਨਹੀਂ ਹੋਏ, ਤੁਹਾਡੀ ਅਜੇ ਕਿਸਮਤ ਮਾੜੀ ਹੈ ਜੀ। ਤੁਹਾਡੀ ਇੱਧਰ ਦੀ ਚੱਲਦੇ ਹੋਏ। ਓਏ ਆ ਹੈਗਾ ਨਾ ਰਾਹ, ਆਪਾਂ ਪੁੱਠੇ ਸਿੱਧੇ ਰਾਵਾਂ ਥਾਣੀ ਨਹੀਂ ਜਾਣਾ, ਰਹਿਣ ਦੇ
ਅੱਗੇ ਪੌੜੀਆਂ ਹੀ ਆ ਯਾਰ, ਮੈਂ ਇੱਥੇ ਰਹਿਣਾ, ਮੈਨੂੰ ਪਤਾ ਨਾ ਹੋਊਗਾ ਇਸ ਚੀਜ਼ ਦਾ ਯਾਰ।
ਪੁੱਠੇ ਸਿੱਧੇ ਰਾਹ।
ਕਮਲੀਆਂ ਗੱਲਾਂ ਕਰਦੇ ਲੋਕੀ, ਮੈਨੂੰ ਦੱਸਣਗੇ ਹੁਣ ਰਾਹ, ਮੈਨੂੰ ਸਦੀਆਂ ਹੋ ਗਈਆਂ ਇੱਥੇ ਰਹਿੰਦਿਆਂ।
ਇੱਥੇ ਬਾਬਾ ਜੀ ਭਗਤੀ ਕਰਦੇ ਰਹੇ ਆ, ਆਏ ਦੇ ਥੱਲੇ ਬਹਿ ਕੇ, ਇਹਦੇ ਥੱਲੇ ਬਹਿ ਕੇ ਭਗਤੀ ਕੀਤੀ ਹੈ ਜੀ। ਵਾਹਿਗੁਰੂ। ਕੁਝ ਬੋਲ ਵੀ ਕਿ ਹੁਣ ਚੁੱਪ ਕਰਕੇ ਤੁਰੀ ਜਾਣਾ।
ਆਇਓ ਭਾਈ ਪੌੜੀਆਂ ਚੜੀਏ।
ਆ ਜਾਓ, ਪੌੜੀਆਂ ਚੜ੍ਹਦੇ ਆ ਜੀ ਇਕੱਠੇ। ਵਾਹਿਗੁਰੂ। ਇੱਥੇ ਲਾ ਦੇਣੇ ਜੋੜੇ।
ਉੱਤੇ ਲਾਂਦੇ ਵੈਸੇ ਤਾਂ ਆਪਾਂ ਇੱਥੇ ਲਾ
ਚਲੋ ਵਾਹਿਗੁਰੂ। ਸੱਤ ਵਚਨ ਜਿੱਦਾਂ ਤੁਸੀਂ ਕਹੋ ਬਾਬਿਓ। ਬਾਬਾ ਜੀ ਤਾਂ ਭੱਜੇ ਜਾਂਦੇ ਆ ਜੀ। ਆ ਲਓ ਜੀ, ਦਰਸ਼ਨ ਕਰੋ ਜੀ ਕਿਲਾ ਸਾਹਿਬ ਦੇ। ਬਹੁਤ ਸੋਹਣਾ ਕਿਲਾ, ਨਿਸ਼ਾਨ ਸਾਹਿਬ ਜੀ।
ਬਹੁਤ ਹੀ ਵਧੀਆ ਪੰਛੀਆਂ ਦੇ ਜਲ ਛਕਣ ਲਈ ਇੱਥੇ ਬਣਾਈ ਹੋਈ ਸੁਵਿਧਾ। ਉਧਰ ਪੰਛੀ ਬੈਠੇ ਹੋਏ, ਕਬੂਤਰ। ਹਰ ਇੱਕ ਸਿੱਖ ਨੂੰ, ਹਰ ਇੱਕ ਇਨਸਾਨ ਨੂੰ ਇਹ ਜ਼ਰੂਰੀ ਹੈ ਕਿ ਗਰਮੀਆਂ ਦੇ ਵਿੱਚ ਪੰਛੀਆਂ ਲਈ ਜਲ ਤੇ ਥੋੜ੍ਹਾ ਚੋਗਾ ਜ਼ਰੂਰ ਰੱਖਿਆ ਜਾਵੇ ਜੀ। ਇਹ ਵੀ ਅੱਗੇ ਕਾਫੀ ਕੁਝ ਹੈਗਾ ਵਾ, ਪਰ ਆਪਣੇ ਕੋਲ ਇੱਧਰ ਸਮਾਂ ਹੈ ਨਹੀਂ ਗਾ। ਪਤਾ ਵੀ ਇਤਿਹਾਸਿਕ ਸਥਾਨ ਦੇ ਆਪਾਂ ਗੁਰੂ ਘਰਾਂ ਦੇ ਦਰਸ਼ਨ ਕਰਨੇ ਹੀ ਕਰ ਲਏ ਆ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤਲਵੰਡੀ ਸਾਬੋ ਕੀ ਦਮਦਮਾ ਸਾਹਿਬ। ਉੱਥੇ ਅੱਜ ਪ੍ਰੋਗਰਾਮ ਆ ਤੇ ਉੱਥੇ ਜਾ ਕੇ ਆਪਾਂ ਦਰਸ਼ਨ ਮੇਲੇ ਕਰਦੇ ਹਾਂ, ਕਿਉਂਕਿ ਆਪਣੇ ਕੋਲ ਸਮਾਂ ਜਿੰਨਾ ਕੁ ਸੀ ਆਪਾਂ ਇੱਧਰ ਵੀ ਦਰਸ਼ਨ ਮੇਲੇ ਜ਼ਰੂਰ ਕੀਤੇ ਆ ਤੇ ਅਗਾਂਹ ਜਾ ਕੇ ਵੀ ਆਪਾਂ ਦਮਦਮਾ ਸਾਹਿਬ ਦੇ ਦਰਸ਼ਨ ਕਰਨੇ ਆ ਜੀ। ਦੇਖੋ ਕਿੱਥੇ ਕਿੱਥੇ ਆਣ ਕੇ ਗੁਰੂ ਸਾਹਿਬਾਂ ਨੇ ਆਪਣਿਆਂ ਨੇ ਭਜਨ ਬੰਦਗੀਆਂ ਕੀਤੀਆਂ। ਇੱਥੇ ਵੀ ਆਣ ਕੇ ਆਪਣੇ ਗੁਰੂ ਸਾਹਿਬ ਆਏ ਸੀਗੇ, ਦਰਸ਼ਨ ਦੀਦਾਰੇ ਸੰਗਤਾਂ ਨੂੰ ਦਿੱਤੇ ਆ। ਤੇ ਆਹ ਦੇਖੋ ਜੀ ਕਿੱਦਾਂ ਵਧੀਆ ਇੱਥੇ ਸਿਸਟਮ ਬਣਿਆ ਹੋਇਆ ਜੀ। ਤੇ ਆਪਾਂ ਹੁਣ ਅੱਗੇ ਜਾ ਕੇ ਮਿਲਦੇ ਹਾਂ ਜੀ। ਹੁਣ ਆਪਾਂ ਜਾ ਰਹੇ ਹਾਂ ਜੀ ਬੱਸ ਸਟੈਂਡ ਬੰਨੀ। ਬੱਸ ਸਟੈਂਡ ਤੋਂ ਆਪਾਂ ਬੱਸ ਤੇ ਫਿਰ ਆਪਾਂ ਦਮਦਮਾ ਸਾਹਿਬ ਜਾਵਾਂਗੇ।
ਇੱਧਰ ਨੂੰ ਜਾਣਾ ਆ, ਬੱਸ ਸਟੈਂਡ ਐ ਦੀ ਜਾ।
ਠੀਕ ਹੈ ਜੀ, ਰਾਸਤਾ ਪੁੱਛ ਲਿਆ, ਆਹ ਰਾਸਤਾ ਜਾਊਗਾ ਬੱਸ ਸਟੈਂਡ ਨੂੰ। ਅੰਦਰ ਜਾ ਕੇ ਤੇ ਆਪਾਂ ਫਿਰ ਚੱਲਦੇ ਹਾਂ ਦਮਦਮਾ ਸਾਹਿਬ ਨੂੰ। ਜਮਾਂ ਸੁੰਨ ਸਰਾਂਟ ਹੋਈ ਪਈ ਹਾਲੇ ਤੱਕ ਤਾਂ।
ਆਪਾਂ ਆ ਗਏ ਜੀ ਬੱਸ ਸਟੈਂਡ, ਬੱਸ ਤੇ ਚੜ੍ਹ ਕੇ ਫਿਰ ਆਪਾਂ ਚੱਲਦੇ ਹਾਂ, ਵੇਖਦੇ ਹਾਂ ਬੱਸ ਆਪਣੀ ਕਿੱਥੇ ਖੜੀ ਆ, ਕਿੱਧਰਲੇ ਪਾਸੋਂ ਮਿਲੂਗੀ ਬੱਸ, ਵੇਖਦੇ ਹਾਂ, ਫਿਰ ਆਪਾਂ ਚੱਲਦੇ ਹਾਂ। ਆਪਣਿਆਂ ਨੂੰ ਮਿਲ ਗਈ ਆ, ਟਾਈਮ ਨਹੀਂ ਜ਼ਿਆਦਾ ਲੱਗਿਆ ਸੀਗਾ, ਨਾਲ ਦੀ ਨਾਲ ਐਂਟਰ ਹੁੰਦਿਆਂ ਹੀ ਬੱਸ ਮਿਲ ਗਈ ਸੀ ਆਪਣਿਆਂ ਨੂੰ।
ਇਹ ਬੱਸ ਤੋਂ ਉੱਤਰ ਤੇ ਹੁਣ ਚੱਲਦੇ ਹਾਂ ਆਪਾਂ ਤਖਤ ਵੱਲ ਨੂੰ, ਦਰਸ਼ਨ ਮੇਲੇ ਕਰਦੇ ਹਾਂ ਚੱਲ ਕੇ।
ਅੱਛਾ, ਕਹਿੰਦਾ ਅੱਜ ਐਸੇ ਤਖਤ ਦੇ ਦਰਸ਼ਨ ਕਰਨੇ ਰਹਿੰਦੇ ਸੀਗੇ, ਬਾਕੀ ਸਾਰਿਆਂ ਦੇ ਅਕਾਲ ਤਖਤ ਵੀ ਗਿਆ ਜੀ, ਨੰਦੇੜ ਸਾਹਿਬ ਵੀ ਗਿਆ, ਕੇਸਗੜ੍ਹ ਸਾਹਿਬ ਵੀ ਗਿਆ ਜੀ ਤੇ ਪਟਨਾ ਸਾਹਿਬ ਵੀ, ਸਾਰੇ ਦਰਸ਼ਨ ਕੀਤੇ। ਕਹਿੰਦਾ ਸਿਰਫ ਤਖਤ ਸ਼੍ਰੀ ਦਮਦਮਾ ਸਾਹਿਬ ਨਹੀਂ ਆਇਆ ਸੀ, ਅੱਜ ਦਰਸ਼ਨ ਇੱਥੇ ਵੀ ਕਹਿੰਦਾ ਕਰ ਲੈਣੇ ਆ।
ਤਖਤ ਸ੍ਰੀ ਦਾ
ਤੇ ਐਂ ਪੂਰਾ ਮੁੰਡਾ ਖੁਸ਼ ਅੱਜ, ਆਏ
ਰੌਣਕਾਂ ਜੀ ਰੌਣਕਾਂ, ਜ਼ਿੰਦਗੀ ਲਹਿਰਾਂ ਵਹਿਰਾਂ ਹੋ ਗਈਆਂ ਜ਼ਿੰਦਗੀ 'ਚ।
ਰੌਣਕਾਂ ਅੱਜ ਜ਼ਿੰਦਗੀ ਦੀਆਂ। ਆਏ ਹਾਏ ਹਾਏ, ਜੈਕਾਰਾ ਲਾ ਦੇ ਫਿਰ ਇੱਕ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੰਸਟਾਗ੍ਰਾਮ ਤੇ
ਕੀ ਪਤਾ ਭਰਾਵਾ, ਸਿੰਘਾਂ ਦੀ ਸਿੰਘਾਂ ਦੇ ਨਾਲ ਸ਼ਕਲ ਮਿਲਦੀ ਹੁੰਦੀ। ਆਪਾਂ ਜੋੜੇ ਜਮ੍ਹਾਂ ਕਰਾਤੇ ਜੀ, ਜੋੜੇ ਜਮ੍ਹਾਂ ਕਰਾ ਕੇ ਤੇ ਹੁਣ ਆਪਾਂ ਚੱਲਦੇ ਤਖਤ ਨੂੰ। ਦਰਸ਼ਨ ਕਰੋ ਜੀ ਸ਼੍ਰੀ ਤਖਤ ਦੇ, ਤਖਤ ਸ਼੍ਰੀ ਦਮਦਮਾ ਸਾਹਿਬ।
ਵਾਹਿਗੁਰੂ। ਇਹ ਪੈਸੇ ਬਾਬਾ ਜੀ ਨੇ ਦੇਗ ਕਰਾਈ ਆ। ਹੋ ਜੀ ਗੁਰਦੁਆਰਾ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ।
ਗੁਰੂ ਆ ਬੈਗ ਬਾਹਰ ਰੱਖਤਾ ਜੀ
ਦੇਖੋ ਆਪਣੇ ਬਾਬਾ ਜੀ ਪਹਿਲਾਂ ਪਹੁੰਚ ਚੁੱਕੇ ਆ, ਆਪਾਂ ਰਹਿ ਗਏ ਪਿੱਛੇ।
ਆ ਭੋਰਾ ਸਾਹਿਬ ਆ, ਇੱਥੇ ਬਾਬਾ ਦੀਪ ਸਿੰਘ ਜੀ ਨੇ ਨਾਮ ਸਿਮਰਨ ਕੀਤਾ ਸੀਗਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਸੀਗੇ, ਜਿਹੜੇ ਚਾਰੇ ਤਖਤਾਂ ਤੇ ਭੇਜੇ ਗਏ। ਪੁਰਾਤਨ ਭੋਰਾ ਸਾਹਿਬ ਜੀ।
ਵਾਹਿਗੁਰੂ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਆਪਣੇ ਟਕਸਾਲੀ ਕਿਰਪਾਨ ਸਟੋਰ ਤੇ ਆਓ ਤੇ ਤੁਹਾਨੂੰ ਇੱਥੋਂ ਨਵੇਂ ਨਵੇਂ ਸ਼ਸਤਰ ਘੱਟ ਭੇਟਾ ਤੇ, ਜਾਇਜ਼ ਭੇਟਾ ਤੇ ਤੁਹਾਨੂੰ ਤਿਆਰ ਮਿਲਣਗੇ। ਤੇ ਜੇਕਰ ਤੁਸੀਂ ਬਾਣੇ, ਚੋਲੇ, ਕਛਹਿਰੇ ਜਾਂ ਅਦਰ ਖਜ਼ਾਨੇ ਸੈੱਟ ਤੁਸੀਂ ਤਿਆਰ ਕਰਵਾਉਣੇ ਆ, ਤੇ ਇਹ ਵੀ ਤੁਹਾਨੂੰ ਇੱਥੇ ਹੱਥੀਂ ਤਿਆਰ ਕੀਤੇ ਹੋਏ ਮਿਲਣਗੇ। ਨਾਲ ਦਾ ਖਜ਼ਾਨਾ, ਗਾਤਰਾ, ਤੇਗ ਦਾ ਗਾਤਰਾ ਔਰ ਕਟਾਰ ਦੇ ਗਾਤਰੇ ਵੀ ਜੇ ਤੁਸੀਂ ਤਿਆਰ ਕਰਾਉਂਦੇ ਆ, ਉਹ ਸਪੈਸ਼ਲ ਤੁਹਾਨੂੰ ਤਿਆਰ ਹੋਏ ਮਿਲਣਗੇ ਸੰਪੂਰਨ। ਵਾਹਿਗੁਰੂ ਜੀ, ਆਪਣੀ ਲੋਕੇਸ਼ਨ ਹੈਗੀ ਹੈ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਨਿਹੰਗ ਸਿੰਘ ਛਾਉਣੀ ਤਖਤ ਸਾਹਿਬ ਦੇ ਬੈਕ ਸਾਈਡ ਜੀ, ਮਸਤੂਆਣਾ ਸਾਹਿਬ ਸਰੋਵਰ ਦੇ ਲਾਗੇ, ਚਾਰ ਨੰਬਰ ਸ਼ਾਪ ਹੈ ਆਪਣੀ, ਟਕਸਾਲੀ ਕਿਰਪਾਨ ਸਟੋਰ ਜੀ। ਆਓ ਜੀ ਆਇਆਂ ਨੂੰ ਜੀ, ਆ ਕੇ ਆਪਣੇ ਸ਼ਸਤਰ ਵਸਤਰ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ ਬੁੱਢਾ ਦਲ ਦੀ ਛਾਉਣੀ ਦੇ ਦਰਸ਼ਨ ਦਰਸ਼ਨ ਕਰਕੇ ਆਪਾਂ ਥੱਲੇ ਆ ਗਏ ਹਾਂ ਜੀ। ਹੁਣ ਆਪਾਂ ਨਿਸ਼ਾਨਾਂ ਵੱਲ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ ਆਪਾਂ ਨਿਸ਼ਾਨਾਂ ਨੂੰ। ਦੇਖੋ ਜੀ, ਬੁੱਢਾ ਦਲ ਦੇ ਜਥੇਦਾਰ ਸਾਹਿਬਾਨਾਂ ਦੀ ਤਸਵੀਰਾਂ।
ਬਸ ਠੀਕ ਹੈ, ਠੀਕ ਹੈ। ਬਾਬਾ ਜੀ ਜਗੀਰ ਸਿੰਘ ਜੀ।
ਬਾਬਾ ਜੀ ਹੁਣੇ ਸਾਰੇ ਸਿੰਘ ਆਏ।
ਦਮਦਮੀ ਟਕਸਾਲ ਦੇ ਮੁਖੀ ਸਿੰਘ ਸਾਹਿਬ ਬਾਬਾ ਹਰਨਾਮ ਸਿੰਘ ਜੀ ਧੁੰਮਾ ਆ ਗਏ ਨੇ। ਉਹਨਾਂ ਤੋਂ ਬਾਅਦ ਭਾਈ ਪ੍ਰਿਤਪਾਲ ਸਿੰਘ ਜੀ ਆ ਗਏ ਨੇ। ਦਰਬਾਰ ਸਾਹਿਬ ਚੱਲਦੇ ਹਾਂ ਹੁਣ ਆਪਾਂ।
ਸ਼ਹੀਦ ਭਾਈ ਮਨੀ ਸਿੰਘ ਜੀ ਦੀ ਕਲਮ, ਇਹ ਸਤਿਗੁਰੂ ਜੀ ਨੇ ਆਪਣੇ ਸਮਤਲ ਤੇ ਲਿਆ ਕੇ ਸਿੱਖ ਨੂੰ ਆਪਣੇ ਬਰੋਬਰ ਖੜਾ ਕੀਤਾ। ਗੁਰੂ ਗੁਰੂ ਆ, ਸਿੱਖ ਗੁਰੂ।
ਹੁਣ ਆਪਣਿਆਂ ਨੂੰ ਭਾਈ ਦਿਲਪ੍ਰੀਤ ਸਿੰਘ ਜੀ ਨੇ ਸਰੋਪਾਓ ਸਨਮਾਨਿਤ ਕੀਤਾ ਤੇ ਹੁਣ ਆਪਾਂ ਘਰ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।